ਪਿੰਡ ਦੀ ਹੱਟੀ ਤੋਂ, ਜਿਹੜੀਆਂ ਪਿੰਡ ਦੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਹੁੰਦੀਆਂ ਨਾ, ਉੱਥੋਂ ਨਸ਼ਾ ਮਿਲਦਾ। ਨਸ਼ਾ ਸ਼ਰੇਆਮ, ਚਾਹੇ ਬਜ਼ੁਰਗ ਲੈ ਲਵੇ, ਚਾਹੇ ਬੱਚਾ ਲੈ ਲਵੇ, ਜਿਹੜਾ ਮਰਜ਼ੀ ਲੈ ਲਵੇ। ਇਹ ਘਰੇ ਕੁੱਟਮਾਰ ਕਰੂ, ਭੰਨ ਤੋੜ ਕਰੂ, ਲੋਕ ਕੁੱਟਣਗੇ। ਰੋਜ਼ ਕੁੱਟ ਖਾਂਦਾ ਦੇਖਿਆ ਨਹੀਂ ਜਾਣਾ, ਅਖੀਰ ਨੂੰ ਮਾਂ ਨੇ ਘਰੇ ਹੀ ਬੰਨ ਲੈਣਾ ਇਹਨੂੰ। ਮਾੜੀ ਮੋਟੀ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਓ ਸਰਪੰਚ ਸਾਹਿਬ। ਤੁਸੀਂ ਇੱਕ ਗੱਲ ਤੇ ਜ਼ਰੂਰ ਪਹਿਰਾ ਦਿਓ ਵੀ ਤੁਹਾਡੇ ਪਿੰਡ ਭਗਵਾਨ ਦੇ ਪ੍ਰਸ਼ਾਦ ਦੇ ਨਾਂ ਤੇ ਨਸ਼ਾ ਨਾ ਵਿਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰਾ ਦਾਰੇ ਵਾਲਾ ਪਿੰਡ ਆ ਬਾਈ ਦਾ, ਮੋਗਾ ਜ਼ਿਲ੍ਹਾ। ਪਿੰਡ ਦੀ ਹੱਟੀ ਤੋਂ, ਜਿਹੜੀਆਂ ਪਿੰਡ ਦੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਹੁੰਦੀਆਂ ਨਾ, ਉੱਥੋਂ ਨਸ਼ਾ ਮਿਲਦਾ। ਨਸ਼ਾ ਸ਼ਰੇਆਮ, ਚਾਹੇ ਬਜ਼ੁਰਗ ਲੈ ਲਵੇ, ਚਾਹੇ ਬੱਚਾ ਲੈ ਲਵੇ, ਜਿਹੜਾ ਮਰਜ਼ੀ ਲੈ ਲਵੇ। ਪਿੰਡ ਕਿਹੜਾ ਜੀ? ਦਦਾਰੇ ਵਾਲਾ। ਤੇ ਦਦਾਰੇ ਵਾਲੇ ਪਿੰਡ ਦੇ ਸਰਪੰਚ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਭਰਾਵਾ ਆਪਦੇ ਪਿੰਡ 'ਚ ਬੱਚੇ ਬਚਾ ਲਾ ਯਾਰ। ਜੇ ਤੈਨੂੰ ਸਰਪੰਚ ਬਣਾਇਆ ਨਾ, ਤਾਂ ਆਪਦੀ ਸਰਪੰਚੀ ਕਰ ਵਧੀਆ ਤਰੀਕੇ ਨਾਲ ਯਾਰ। ਆ ਬਾਈ ਤੇਰੇ ਪਿੰਡ ਦੀ ਹੱਟੀ ਤੋਂ ਭੋਲੇ, ਉਹਨੂੰ ਬਾਬੇ ਭੋਲੇ ਦੇ ਨਾਂ ਨਾਲ, ਭੋਲੇ ਸ਼ੰਕਰ ਦੇ ਨਾਂ ਨਾਲ ਜੋੜ ਕੇ ਉਹ ਨਸ਼ਾ ਵੇਚ ਰਿਹਾ ਵਾ। ਕਿੰਨੇ ਦਾ ਦਿੰਦੇ ਪੁੱਤ ਇੱਕ ਉਹ? ਦਸਾਂ ਦੇ ਚਾਰ। ਤੁਸੀਂ ਸੋਚ ਕੇ ਦੇਖੋ, ਢਾਈ ਰੁਪਏ ਦਾ ਇੱਕ ਐਡਾ ਵੱਡਾ ਗੋਲਾ ਦਿੰਦੇ ਆ। ਭੋਲਾ ਗੋਲਾ ਕਹਿੰਦੇ ਉਹਨੂੰ, ਭੋਲੇ ਦੀ ਟੌਫੀ ਕਹਿੰਦੇ ਆ, ਭੋਲੇ ਦੀ, ਭੋਲੇ ਦਾ ਪ੍ਰਸ਼ਾਦ ਵੀ ਕਹਿੰਦੇ ਆ ਉਹਨੂੰ। ਤੇ ਉਹ ਵੇਚ ਰਿਹਾ ਦੁਕਾਨ ਵਾਲਾ ਢਾਈ ਰੁਪਏ ਦਾ, ਜਿਹੜਾ ਉਹ ਢਾਈ ਪੈਸੇ ਦਾ ਵੀ ਹੈ ਨਹੀਂ। ਸੜਕ ਤੋਂ ਭੰਗ ਤੋੜ ਕੇ ਉਹ 'ਚ ਪਾ ਕੇ, ਮਿੱਠਾ ਪਾ ਕੇ ਨਾਲ, ਤੇ ਇਹਨਾਂ ਬੱਚਿਆਂ ਨੂੰ ਦੇਈ ਜਾਂਦੇ ਨੇ। ਤੇ ਇਹ ਬਾਈ ਪੰਜ ਪੰਜ ਦਿਨ ਘਰੇ ਲੱਭਦਾ ਨਹੀਂ। ਪਲੱਸ ਟੂ ਪੜਿਆ ਹੋਇਆ ਔਰ ਪਹਿਲੇ ਨੰਬਰਾਂ 'ਚ ਆਉਂਦਾ ਸੀ ਪੜ੍ਹਾਈ 'ਚ, ਇੰਨਾ ਹੁਸ਼ਿਆਰ ਸੀਗਾ। ਪਰ ਅੱਜ ਤੁਹਾਡੇ ਪਿੰਡ ਦੇ ਵਿੱਚ ਉਹ ਹੱਟੀ ਵਾਲੇ ਨੇ ਜਿਹੜਾ ਭੋਲੇ ਵਰਗਾ ਨਸ਼ਾ ਨਾਂ ਤੇ ਵੇਚਦਾ ਭਗਵਾਨ ਦੇ, ਉਹਨੇ ਪੁੱਤ ਕਮਲਾ ਕਰਤਾ ਮਾਂ ਦਾ। ਤੇ ਅੱਜ ਮਾਂ ਇੱਥੇ supneya da ghar ਕੈਂਪ 'ਚ ਲੈ ਕੇ ਆਈ ਆ ਮਨੁੱਖਤਾ ਦੀ ਸੇਵਾ ਪਰਿਵਾਰ 'ਚ। ਸਾਡੀ ਬੇਨਤੀ ਆ ਹੱਥ ਜੋੜ ਕੇ, ਭਾਈ ਸਰਪੰਚੋ, ਜਿੰਨੇ ਵੀ ਤੁਸੀਂ ਨੌਜਵਾਨ ਸਰਪੰਚ ਬਣੇ ਹੋ ਇਸ ਵਾਰ, ਆਪੋ ਆਪਣੇ ਪਿੰਡਾਂ ਦੀਆਂ ਜਿਹੜੀਆਂ ਕਰਿਆਨੇ ਦੀਆਂ ਦੁਕਾਨਾਂ, ਹੱਟੀਆਂ ਵਾ, ਉੱਥੋਂ ਪਹਿਲਾਂ ਤਾਂ ਭੋਲੇ ਦੇ ਨਾਂ ਤੇ ਜਿਹੜਾ ਉਹਨਾਂ ਨੇ ਭਗਵਾਨ ਨੂੰ ਵੀ ਬਦਨਾਮ ਕਰਿਆ ਹੋਇਆ, ਉਹ ਨਸ਼ਾ ਕੱਢੋ ਉੱਥੋਂ। ਹਰ ਕੈਂਪ ਦੇ ਵਿੱਚ ਸਾਡੇ ਬਹੁਤ ਤਾਂ ਮਿਲਦੇ ਆ ਜਿਹੜੇ ਦੱਸਦੇ ਨਹੀਂ, ਅੰਦਰੋਂ ਅੰਦਰੀ ਚੁੱਪ ਹੀ ਕਰ ਜਾਂਦੇ ਆ। ਹਰ ਕੈਂਪ ਦੇ ਵਿੱਚ ਦਸ ਪੰਦਰਾਂ ਮਰੀਜ਼ ਇਦਾਂ ਦੇ ਆਉਂਦੇ ਹੀ ਆ ਜਿਨ੍ਹਾਂ ਦੇ ਜਵਾਕ ਭੋਲਾ ਖਾ ਖਾ ਕੇ ਕਮਲੇ ਹੋ ਗਏ ਨੇ, ਔਰ ਆਉਂਦੇ ਵੀ ਆ ਛੋਟੀ ਉਮਰ ਦੇ। ਆ ਦੇਖੋ, ਹਜੇ ਪਲੱਸ ਟੂ ਕਰਕੇ ਹਟਿਆ ਮੁੰਡਾ। ਮਾਂ ਪਿਓ ਨੇ ਇਹਦੇ ਸਿਰ ਤੇ ਐਸ਼ ਕਰਨੀ ਸੀ, ਸੁੱਖ ਲੈਣਾ ਸੀ, ਅੱਜ ਮਾਂ ਆਪਣੇ ਪੁੱਤ ਨੂੰ ਲੈ ਕੇ ਆਈ ਆ। ਐਂ ਚੱਲਦਾ ਰਿਹਾ, ਹੋਰ ਛੇ ਮਹੀਨਿਆਂ ਨੂੰ ਇਹਨੂੰ ਬੰਨਣਾ ਪੈ ਜਾਣਾ ਸੰਗਲ ਨਾਲ, ਕਿਉਂਕਿ ਇਹ ਘਰੇ ਕੁੱਟਮਾਰ ਕਰੂ, ਭੰਨ ਤੋੜ ਕਰੂ, ਲੋਕ ਕੁੱਟਣਗੇ। ਰੋਜ਼ ਕੁੱਟ ਖਾਂਦਾ ਦੇਖਿਆ ਨਹੀਂ ਜਾਣਾ, ਅਖੀਰ ਨੂੰ ਮਾਂ ਨੇ ਘਰੇ ਹੀ ਬੰਨ ਲੈਣਾ ਇਹਨੂੰ। ਮਾੜੀ ਮੋਟੀ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਓ ਸਰਪੰਚ ਸਾਹਿਬ। ਅਸੀਂ ਵੀ ਤੁਹਾਡੇ ਨਾਲ ਲੱਗ ਕੇ ਆ ਵੀਰ ਦੀ ਹੁਣ ਅਸੀਂ ਜੋ ਕਰ ਸਕਦੇ ਹਾਂ ਮਦਦ ਕਰਾਂਗੇ। ਤੁਹਾਡੇ ਨਗਰ 'ਚ ਕੋਈ ਹੋਰ ਵੀ ਹੈਗਾ ਜਿਹੜਾ ਭੋਲੇ ਖਾ ਖਾ ਕੇ ਕਮਲਾ ਹੋ ਗਿਆ, ਉਹਨੂੰ ਸਾਡੇ ਇੱਥੇ ਕੈਂਪ ਦੇ ਵਿੱਚ ਗੁਰੂ ਕੇ ਲੰਗਰਾਂ 'ਚ ਪਹੁੰਚਦਾ ਕਰੋ, ਤਾਂ ਜੋ ਨੌਜਵਾਨ ਠੀਕ ਹੋ ਕੇ ਦੁਬਾਰਾ ਤੋਂ ਜ਼ਿੰਦਗੀ ਜਿਉਣ ਦੇ ਯੋਗ ਹੋ ਜਾਵੇ। ਪਰ ਤੁਸੀਂ ਇੱਕ ਗੱਲ ਤੇ ਜ਼ਰੂਰ ਪਹਿਰਾ ਦਿਓ ਵੀ ਤੁਹਾਡੇ ਪਿੰਡ ਭਗਵਾਨ ਦੇ ਪ੍ਰਸ਼ਾਦ ਦੇ ਨਾਂ ਤੇ ਨਸ਼ਾ ਨਾ ਵਿਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।